ਥਾਣਾ ਧਨੌਲਾ ਦੀ ਪੁਲਿਸ ਨੇ ਇੱਕ ਜਿਹੜਾ ਚੋਰੀਆਂ ਕਰਨ ਵਾਲੇ ਗੈਂਗ ਦਾ ਪਰਦਾਫਾਸ਼ ਕੀਤਾ ਹੈਗਾ, ਜਿਹੜੇ ਕਿ ਵੱਖ-ਵੱਖ ਗੋਦਾਮਾਂ ਦੇ ਵਿੱਚ, ਸ਼ੈਲਰਾਂ ਦੇ ਵਿੱਚ ਤੇ ਆਪਣੇ ਵੇਅਰ ਹਾਊਸਿਸ ਦੇ ਵਿੱਚ ਜੀਰੀ ਦੀ ਚੋਰੀ ਨੂੰ ਅੰਜਾਮ ਦਿੰਦੇ ਸੀ। ਇਹ ਜੀ ਜੋ ਮਾਮਲਾ ਹੈ, ਕਰਨ ਗਰਗ ਵਾਸੀ ਬਰਨਾਲਾ, ਇਹਨਾਂ ਨੇ ਧਨੌਲਾ ਪੁਲਿਸ ਪਾਸ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਇਹਨਾਂ ਦਾ ਟਾਂਡੀਆਂ ਢਾਬੇ ਦੇ ਕੋਲ ਸੰਗਰੂਰ ਬਰਨਾਲਾ ਰੋਡ ਤੇ ਇੱਕ ਵੇਅਰ ਹਾਊਸ ਬਣਿਆ ਹੋਇਆ ਹੈ, ਜਿੱਥੇ ਮਿਤੀ 15-16 ਸੈਪਟੈਂਬਰ 2024 ਦੀ ਦਰਮਿਆਨੀ ਰਾਤ ਨੂੰ ਅਣਪਛਾਤੇ ਬੰਦਿਆਂ ਨੇ ਇਹਨਾਂ ਦੇ ਜਿਹੜਾ ਵੇਅਰ ਹਾਊਸ ਦੀ ਇੱਕ ਕੰਧ ਨੂੰ ਜਿਹੜਾ ਪਾੜ ਲਾ ਕੇ ਤੇ 94 ਬੋਰੀਆਂ ਚਾਵਲ, ਜੋ ਕਿ 50-50 ਕਿਲੋ ਦੇ ਗੱਟੇ ਸੀਗੇ, ਉਹ ਚੋਰੀ ਕਰ ਲਏ ਸੀ। ਸੋ ਮੁਕੱਦਮਾ ਨੰਬਰ 110 ਮਿਤੀ 16/9/2024 ਅਧੀਨ ਧਾਰਾ 331(4) ਤੇ 305 BNS 2023 ਥਾਣਾ ਧਨੌਲਾ ਦਰਜ ਕੀਤਾ ਗਿਆ ਸੀ ਅਨਨੋਨ ਵਿਅਕਤੀਆਂ ਦੇ ਖਿਲਾਫ। ਸੋ ਸਾਡੇ ਥਾਣਾ ਧਨੌਲਾ ਦੇ ਮੁੱਖ ਅਫਸਰ ਇੰਸਪੈਕਟਰ ਲਖਵੀਰ ਸਿੰਘ ਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਦੇ ਨਾਲ, ਤਕਨੀਕੀ ਅਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਇਹ ਜਿਹੜਾ ਮੁਕੱਦਮੇ ਨੂੰ ਟਰੇਸ ਕੀਤਾ, ਜਿਹਦੇ ਵਿੱਚ ਕੁੱਲ ਪਹਿਲਾਂ ਇਹਨਾਂ ਨੇ ਦੋ ਵਿਅਕਤੀ ਜੋ ਗ੍ਰਿਫਤਾਰ ਕੀਤੇ ਸੀ, ਹਰਪ੍ਰੀਤ ਸਿੰਘ ਉਰਫ ਹੈਰੀ ਵਾਸੀ ਪਿੰਡ ਅੰਗੋਲ ਥਾਣਾ ਸਦਰ ਨਾਭਾ, ਪਰਮਿੰਦਰ ਦਾਸ ਵਾਸੀ ਲਬਾਣਾ ਕਰਮੂ ਥਾਣਾ ਸਦਰ ਨਾਭਾ। ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਇਹਨਾਂ ਕੋਲੋਂ ਵਾਰਦਾਤ ਵਿੱਚ ਵਰਤੀ ਗਈ ਇੱਕ ਬਲੈਰੋ ਪਿਕਅਪ ਗੱਡੀ ਜਿਹੜੀ ਆ ਬਰਾਮਦ ਕੀਤੀ ਸੀ। ਤੋ ਇਹਨਾਂ ਦੀ ਪੁੱਛਗਿੱਛ ਦੇ ਉੱਤੇ ਇਹਨਾਂ ਨੇ ਅੱਗੇ 6 ਹੋਰ ਆਪਣੇ ਸਾਥੀਆਂ ਦੇ ਬਾਰੇ ਦੱਸਿਆ, ਜਿਹੜੇ ਕਿ ਸਤਿਗੁਰ ਦਾਸ ਵਾਸੀ ਲੁਬਾਣਾ ਕਰਮੂ, ਰੋਬਿਨ ਕੁਮਾਰ ਉਰਫ ਕਾਲਾ ਵਾਸੀ ਨਾਭਾ, ਰਣਜੀਤ ਕੁਮਾਰ ਉਰਫ ਬੌਨਾ ਵਾਸੀ ਪਟਿਆਲਾ, ਤਰਨਵੀਰ ਸਿੰਘ ਤਰਨੀ ਵਾਸੀ ਅੰਗੋਲ, ਜੰਗਲੂ ਵਾਸੀ ਪਟਿਆਲਾ ਤੇ ਮਾਨ ਵਾਸੀ ਕਕਰਾਲ। ਇਹ ਜਿਹੜੇ ਆ, ਇਹਨਾਂ ਨੇ ਅੱਗੇ 6 ਹੋਰ ਵਿਅਕਤੀ ਜਿਹੜੇ ਆ ਸਾਨੂੰ ਦੱਸੇ ਸੀ, ਇਹਨਾਂ ਨੂੰ ਇਸ ਮੁਕੱਦਮਾ ਵਿੱਚ ਨਾਮਜ਼ਦ ਕਰ ਲਿਆ ਗਿਆ। ਤੇ ਫਰਦਰ ਜਿਹੜਾ ਰਣਜੀਤ ਕੁਮਾਰ ਉਰਫ ਬੌਣਾ ਤੇ ਰੋਬਿਨ ਕੁਮਾਰ ਉਰਫ ਕਾਲਾ, ਇਹ ਦੋ ਦੋਸ਼ੀ ਵੀ ਇਹਨਾਂ ਨੇ ਗ੍ਰਿਫਤਾਰ ਕਰ ਲਏ ਨੇ। ਇਹਨਾਂ ਕੋਲੋਂ ਇੱਕ ਹੋਰ ਪਿਕਅਪ ਗੱਡੀ, ਬਲੈਰੋ ਪਿਕਅਪ ਜਿਹੜੀ ਬਰਾਮਦ ਕੀਤੀ ਗਈ ਆ ਤੇ 20 ਗੱਟੇ ਚਾਵਲ ਜੋ ਕਿ ਚੋਰੀ ਦੇ ਸੀ, ਉਹ ਬਰਾਮਦ ਕੀਤੇ ਗਏ ਨੇ। ਤੇ ਇਸ ਦੇ ਨਾਲ ਕੁੱਲ ਜਿਹੜੇ ਆ ਚਾਰ ਦੋਸ਼ੀਆਂ ਦੀ ਹੁਣ ਤੱਕ ਗ੍ਰਿਫਤਾਰੀ ਹੋ ਚੁੱਕੀ ਹੈ। ਦੋ ਨੂੰ ਅਸੀਂ ਪਹਿਲਾਂ ਉਹਨਾਂ ਦੀ ਪੁੱਛਗਿੱਛ ਕਰਕੇ ਜੁਡੀਸ਼ੀਅਲ ਭੇਜ ਚੁੱਕੇ ਹਾਂ। ਦੋ ਦੋਸ਼ੀਆਂ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਜੁਡੀਸ਼ੀਅਲ ਭੇਜਿਆ ਜਾਏਗਾ ਤੇ ਚਾਰ ਦੋਸ਼ੀਆਂ ਦੀ ਗ੍ਰਿਫਤਾਰੀ ਹਲੇ ਬਾਕੀ ਹੈ, ਉਹਨਾਂ ਦੀ ਤਲਾਸ਼ ਜਾਰੀ ਹੈ। ਉਹਨਾਂ ਨੂੰ ਗ੍ਰਿਫਤਾਰ ਕਰਕੇ ਫਰਦਰ ਸਾਨੂੰ ਹੋਰ ਵੀ ਜ਼ਿਆਦਾ ਰਿਕਵਰੀ ਹੋਣ ਦੀ ਆਸ ਹੈ।
ਸਰ, ਵੇਚਦੇ ਕਿੱਥੇ ਸੀ ਜੀ ਇਹ?
ਇਸ ਬਾਰੇ ਪੁੱਛਗਿੱਛ ਜਾਰੀ ਹੈ ਕਿ ਜਿਹੜਾ ਇਹ ਜੀਰੀ ਵਗੈਰਾ ਇੱਥੋਂ ਕਰਕੇ ਕਿੱਥੇ ਵੇਚਦੇ ਸੀ ਤੇ ਜਿਹੜੇ ਵੀ ਆਪਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਵਿਅਕਤੀ, ਕੋਈ ਸ਼ੈਲਰ ਵਾਲਾ, ਕੋਈ ਆੜ੍ਹਤੀਆ ਜਾਂ ਕੋਈ ਵੀ ਆਪਾਂ ਨੂੰ ਮਿਲਦਾ ਹੈਗਾ ਜਿਹਦੇ ਕੋਲ ਇਹ ਵੇਚਦੇ ਹੋਣਗੇ, ਤਾਂ ਆਪਾਂ ਉਹਨਾਂ ਨੂੰ ਵੀ ਇਹਦੇ 'ਚ ਨਾਮਜ਼ਦ ਕਰਾਂਗੇ।